ਲਓ ਜੀ, ਹੁਣ ਫਿੱਟ ਕਰਤਾ। ਮਿਸਤਰੀ ਨਾਲ ਹੋ ਗਈ ਗੱਲ, ਉਹ ਕਹਿੰਦਾ ਗੱਟੀਆਂ ਔਰ ਬਿੱਟ ਲਿਆ ਕੇ ਰੱਖੀਂ ਵੀ ਮੈਂ ਤੇਰਾ ਫਿੱਟ ਕਰ ਜੂੰਗਾ। ਉਹਨੂੰ ਵੀਡੀਓ ਕਾਲ ਕਰਕੇ ਦਿਖਾਤੀ ਤੀ, ਕਹਿੰਦਾ ਵੀ ਓਕੇ ਤੇਰਾ ਫਿੱਟ ਆ ਜਾਣਾ, ਬਾਕੀ ਕਹਿੰਦਾ ਇੱਟਾਂ ਉੱਟਾਂ ਦਾ ਕੰਮ ਆ ਜਿਹੜਾ ਤੂੰ ਮਿਸਤਰੀ ਦੂਏ ਤੇ ਕਰਵਾ ਲਈਂ। ਇਹਦੀ ਫਿਰ ਦੇਹਲੀ ਦੂਲੀ ਜੀ ਬੰਦ। ਲਓ ਜੀ, ਗੱਡੀ ਲੈ ਕੇ ਪਹੁੰਚੇ ਆ ਜੀ ਮਿਸਤਰੀ ਦੇ ਕੋਲ। ਇਹਦਾ ਡੈਕ ਹੈਗਾ ਸੀਗਾ ਜਿਹੜਾ ਖਰਾਬ ਹੋਇਆ ਵਾ ਸੀਗਾ, ਤੇ ਇਹਦਾ ਡੈਕ ਹੁਣ ਆਪਾਂ ਨੇ ਠੀਕ ਕਰਾਉਣਾ ਹੈ। ਤੇ ਦੂਸਰੀ ਗੱਡੀ ਵਿੱਕੀ ਲੈ ਜਾਂਦਾ ਕਈ ਦਫਾ, ਫਿਰ ਜੇ ਡੈਕ ਡੁੱਕ ਦੇ ਨਾਲ ਮਾੜਾ ਮੋਟਾ ਕਈ ਵਾਰ ਸੁਣਨਾ ਹੁੰਦਾ ਕੁਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਸੋ ਕਈ ਕੰਮ ਹੈਗੇ ਆ ਜਿਹੜੇ ਕੰਮ ਕਰਨੇ ਵਾਲੇ ਆ, ਤੁਹਾਨੂੰ ਪਤਾ ਹੀ ਹੈ ਪਿੱਛੇ ਲਗਾਤਾਰ 2-3 ਦਿਨ ਤੋਂ ਤੁਸੀਂ ਬਲੌਗ ਦੇਖ ਹੀ ਰਹੇ ਹੋ ਨਾ ਵੀ ਕਿੰਨੀ ਸਪੀਡ ਨਾਲ ਕੰਮ ਚੱਲ ਰਿਹਾ ਸਾਡਾ। ਤੇ ਹੁਣ ਮੈਂ ਤੇ ਪਾਪਾ ਜੀ ਨੇ ਤੇ ਭਗਤ ਸਿੰਘ ਮੇਰੇ ਚਾਚਾ ਜੀ ਨੇ ਅਸੀਂ ਜਾਣਾ ਹੈ ਜੀ ਹਾਂਗਕਾਂਗ ਨੂੰ। ਤੇ ਪਿੱਛੇ ਜਿਹੜਾ ਸਾਡਾ ਸਮਾਨ ਸਮੂਨ ਪਿਆ ਹੈਗਾ ਪੋਲਟਰੀ ਫਾਰਮ ਵਾਲੀ ਸ਼ੈੱਡ ਦੇ ਵਿੱਚ, ਉਹਦਾ ਜਿਹੜਾ ਉਹ ਹੈਗਾ ਹੈ ਆਪਣਾ ਕਮਰਾ ਛੱਤਿਆ, ਉਹਨੂੰ ਨਾ ਮਤਲਬ ਦਰਵਾਜ਼ੇ ਨਹੀਂ ਲੱਗੇ ਹੋਏ ਹੈਗੇ। ਉਹ ਦਰਵਾਜ਼ੇ ਲਾਉਣ ਦੀ ਮੇਰੀ ਸੰਭਾਵਨਾ ਬਣਦੀ ਵੀ ਜਿਹੜਾ ਮੇਰੀ ਪੁਰਾਣੀ ਬੈਠਕ ਦੇ ਵਿੱਚ, ਜਿੱਥੇ ਮੈਂ ਪੁਰਾਣੇ ਘਰ ਦੇ ਵਿੱਚ ਰਹਿੰਦਾ ਹੁੰਦਾ ਤਾਂ ਉਹਦੇ ਦਰਵਾਜ਼ੇ ਪਏ ਆ, ਤੇ ਉਹ ਦਰਵਾਜ਼ੇ ਲੈ ਕੇ ਜਾਣੇ ਜੀ ਮੈਂ ਹੁਣ ਉੱਥੇ ਨੂੰ, ਤੇ ਉੱਥੇ ਦੇਖਣੇ ਆ ਵੀ ਕਿੰਨੀ ਕੁ ਕੱਟ ਵੱਢ ਹੋਊਗੀ ਮਾੜੀ ਜਿਹੀ, ਕਿ ਪਾਪਾ ਜੀ ਉੱਥੇ ਹੀ ਹੈਗੇ ਨੇ। ਤੇ ਵਿੱਕੀ ਗਿਆ ਵਾ ਸਹੁਰਿਆਂ ਨੂੰ, ਉਹਦਾ ਸਹੁਰਾ ਸਾਹਿਬ ਢਿੱਲੇ ਮਿੱਸੇ ਜਿਹੇ ਹੋ ਗਏ ਸੀ। ਫੇਰ ਫਰਜ਼ ਵੀ ਹੈ ਸਾਡਾ, ਫਰਜ਼ ਵੀ ਹੈ ਸੇਵਾ ਕਰਨ ਦਾ। ਅਸੀਂ ਬਜ਼ੁਰਗਾਂ ਦੀ ਸੇਵਾ ਨਹੀਂ ਕਰਾਂਗੇ ਤਾਂ ਕਿਹਨਾਂ ਦੀ ਕਰਾਂਗੇ? ਪਰ ਜਾਣੀ ਇੰਨਾ ਕੁ ਹੈਗਾ ਵੀ ਮਾੜਾ ਜਿਹਾ ਫੋਨ ਆਉਂਦਾ, ਨੱਠ ਕੇ ਜਾਂਦੀ ਹੈ ਸੰਦੀਪ ਔਰ ਉਹ ਵਿੱਕੀ। ਤੇ ਇਹ ਇਸ ਗੱਲ ਲਈ ਸੰਤੁਸ਼ਟ ਅਸੀਂ ਜਦ ਅਸੀਂ ਗੈਰ ਬੰਦੇ ਦੀ, ਕਿਸੇ ਦੀ ਥਰਡ ਪਰਸਨ ਦੀ ਸੇਵਾ ਕਰ ਸਕਦੇ ਹਾਂ ਅਸੀਂ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਪਿੱਛੇ ਜੇ ਦੋ ਕੁ ਜਣਿਆਂ ਦਾ ਇਲਾਜ ਵੀ ਕਰਵਾਇਆ ਅਸੀਂ, ਹੈ ਨਾ, ਹੋਰ ਵੀ ਚਲੋ ਵੀ ਜਦ ਉਹਨਾਂ ਲਈ ਸਮਾਂ ਕੱਢ ਲਈ, ਸਾਡੇ ਜਿਹੜਾ ਸਾਡਾ ਖੂਨ ਆ ਉਹਦੇ ਲਈ ਤਾਂ ਅਸੀਂ ਸਮਾਂ ਕੱਢਾਂ ਹੀ ਕੱਢਾਂਗੇ। ਚਲੋ ਜੋ ਸੇਵਾ ਲਿਖੀ ਹੋਈ ਹੈ ਸਾਡੇ ਕਰਮਾਂ ਵਿੱਚ ਉਹਨਾਂ ਦੀ, ਉਹ ਅਸੀਂ ਕਰਾਂਗੇ ਹੀ ਕਰਾਂਗੇ। ਤੇ ਹੁਣ ਇੱਦਾਂ ਵੀ ਵਿੱਕੀ ਉੱਥੇ ਨੂੰ ਗਿਆ ਵਾ, ਤੇ ਮੈਂ ਪਲਾਨ ਕੀਤਾ ਸੀ ਵੀ ਮੈਂ ਦਰਵਾਜ਼ੇ ਟਰੈਕਟਰ ਪਰ ਲੱਦ ਕੇ ਲੈ ਕੇ ਜਾਵਾਂ। ਪਹਿਲਾਂ ਤਾਂ ਟਰੈਕਟਰ ਦੇ ਉੱਪਰ ਮੇਰਾ ਪਲਾਨ ਜਿਹਾ ਥੋੜ੍ਹਾ ਜਿਹਾ ਕੈਂਸਲ ਹੋ ਗਿਆ। ਮੈਂ ਕਿਹਾ ਵੀ ਇੱਦਾਂ ਕਰਦਾ ਵੀ ਹੋਰ ਨਹੀਂ ਤਾਂ ਸਕੂਟਰੀ ਪਰ ਲੱਦ ਕੇ ਲੈ ਕੇ ਜਾਂਦਾ। ਦਰਵਾਜ਼ੇ ਪਏ ਮੇਰੇ ਆਹ।
ਸਕੂਟਰੀ ਤਾਂ ਲੱਦਣੇ ਤੁਸੀਂ, ਚੱਲ ਠੀਕ ਆ।
ਹਾਂ।
ਤੁਹਾਨੂੰ ਪਤਾ ਵੀ ਇਹਨਾਂ ਵਿੱਚ ਵਜਨ ਕਿੰਨਾ?
ਕਿੰਨਾ ਕੁ ਵਜਨ ਹੈ?
ਸਕੂਟਰੀ ਦਾ ਵੀ ਤੁਸੀਂ ਜਹਾਜ਼ ਬਣਾ ਲਿਆ, ਗੱਡੀਆਂ ਦਾ ਵੀ ਤੁਸੀਂ।
ਇਹ ਕਿੰਨਾ ਵਜਨ ਹੈ ਸੁਖਵੀਰ? ਵਿੱਕੀ ਜਿੰਨਾ ਵਜਨ ਹੋਊਗਾ ਇਹਨਾਂ ਦੇ ਵਿੱਚ?
ਵਿੱਕੀ ਜਿੰਨਾ ਵਜਨ ਨਹੀਂ, ਵਜਨ ਚੱਕ ਕੇ ਦੇਖੋ, 2-3 ਕੁਇੰਟਲ ਹੈ ਇਹ 'ਚ।
2-3 ਕੁਇੰਟਲ?
ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਚ 2-3 ਕੁਇੰਟਲ, ਜੇ ਮੈਂ ਦੋਹੇ ਹੱਥਾਂ
ਕੋਈ ਚੀਜ਼ ਨਾ ਆਪਣੇ ਘਰ ਤੇ ਉਹ ਨਹੀਂ ਜਾਂਦੀ ਹੈਗੀ ਵੀ ਜਿਹਦੇ ਪਰ ਆਪਾਂ ਸਮਾਨ ਸਮੂਨ ਨਹੀਂ ਲੱਦੇ। ਤੁਸੀਂ ਮੇਰੀ ਤਾਂ ਇਹ ਸਲਾਹ ਹੈ।
ਹਾਂ।
ਤੁਹਾਨੂੰ ਨਾਲੇ ਮੌਜ, ਐਨ ਚੰਗੀ ਤਰ੍ਹਾਂ ਇਹਦੇ ਪਰ ਰੱਖ ਲੈ ਜੋ ਉੱਪਰ।
ਕਦ ਇਹਦੇ ਉੱਪਰ?
ਹਾਂ, ਮੰਨੋ ਮੇਰੀ ਗੱਲ।
ਇਹਦੇ ਪਰ ਰੱਖ ਕੇ ਦੇਖੀਏ।
ਹੋਰ ਕੀ, ਰੱਖੇ ਹੋ ਜਾਣੇ ਆ।
ਮੈਂ ਕਹਿੰਦਾ ਸਕੂਟਰੀ ਪਰ ਰੱਖ ਦਿੰਦੇ ਆ।
ਨਹੀਂ, ਸਕੂਟਰੀ 'ਤੇ ਤੁਹਾਨੂੰ ਫਿਰ ਵੀ ਔਖਾ ਲੱਗਣਾ।
ਹੂੰ।
ਹਾਂ, ਇਹਦੇ ਵਿੱਚ ਤੁਸੀਂ ਐ ਸੇਫਟੀ ਨਾਲ ਚਲੇ ਜਾਣਾ।
ਦੇ ਹੂੰ।
ਜਾਣਾ ਤੁਹਾਨੂੰ ਤੁਰ ਕੇ ਪੈਣਾ, ਪਰ ਉਹ ਸੇਫਟੀ ਨਾਲ ਚੱਲ ਜਾਣਾ। ਬਾਕੀ ਤੁਹਾਡੀ ਮਰਜ਼ੀ ਹੈ ਬਾਈ।
ਜਾਣਾ ਤੁਰ ਕੇ ਜਾਣਾ ਪਰ ਹੈਂ।
ਹਾਂ, ਫਿਰ ਤੁਰ ਕੇ ਤਾਂ ਕਿਆ ਹੋ ਗਿਆ?
ਹੂੰ।
ਹਰੀ ਬਾਈ ਕਿੰਨਾ ਗਾਉਂਦਾ। ਤੁਰ ਤੁਰ ਕੇ।
ਫੇਰ ਵਾਧੂ ਗੱਲਾਂ ਵਿੱਚ ਇਹ ਹੈਂ, ਕੌਣ ਗਾਉਂਦਾ ਕੌਣ ਨਹੀਂ ਵਾਹੁੰਦਾ। ਇਹਦੇ ਹੋ ਗਿਆ ਇਹ ਆਏਂ ਕਰਕੇ ਕੁਛ ਐਂ ਜਿਹੀ ਰਹਿੰਦੀ ਹੈ।
ਬਸ ਹੁਣ ਪਹਿਲਾਂ ਇਹ ਐ ਖੜੀ ਸੀ, ਹੁਣ ਸਾਲ ਭਰ ਐ ਖੜੀ ਰਹੂਗੀ।
ਹੂੰ। ਹੁਣ ਜਾ ਕੇ ਦਰਵਾਜ਼ੇ ਇਹਦੇ ਉੱਪਰ ਹਨਾ। ਹੈਂ।
ਜੋ ਮਰਜ਼ੀ ਹੋ। ਚੱਲੇ ਤਾਂ ਜਾਣਾ ਤਾਂ ਤੁਹਾਡਾ ਕੰਮ ਕਰ ਜਾਣਾ ਤਾਂ ਜਿਹਨੇ ਸਾਫ ਹੋਣਾ।
ਹੂੰ। ਚੱਲ ਵੀ ਤੋੜ ਕੇ ਦੇਖਤਾ ਮਾੜਾ ਜਿਹਾ। ਇਹਦਾ ਹੁਣ ਸਵਾਰ ਕੇ ਇਹ ਜਗ੍ਹਾ ਰੱਖ ਲੈ ਜਿੱਥੇ ਤੇ ਤੇਰਾ ਇਹ ਸਰ ਦੇ ਉੱਪਰ ਲੱਗ ਜਾਵੇ ਜਾ ਕੇ।
ਇੰਜਣ ਬਣ ਜਾਣਾ ਉਹਨੇ।
ਇਹਨਾਂ ਨੇ ਬਣਾਉਣਾ ਹਲਕੇ ਕਰਨਾ। ਹੈਂ।
ਰੱਖ ਤਾਂ ਇੱਥੇ ਹੋਣਾ।
ਇਹਨੂੰ ਵੀ ਕਰਾ ਕੇ ਲੈ ਕੇ ਆਉਣਾ ਜੀ ਠੀਕ। ਇਹਦਾ ਸਾਰਾ ਓਕੇ ਬੁੱਕੇ ਕਰਵਾ ਕੇ ਇਹਨੂੰ ਰੰਗ ਰੋਗਨ ਜਿਹਾ ਕਰਵਾ ਕੇ ਜੱਜ ਵਿੱਚ ਚਾੜ ਕੇ ਫਿਰ ਸੈੱਟ ਕਰਕੇ ਚੜਾਵਾਂਗੇ ਇਹਨੂੰ। ਹੁਣ ਦਰਵਾਜ਼ੇ ਜਾ ਸਕਦੇ ਇਹਦੇ ਭਰਾ ਜਾ ਸਕਦੇ ਨਾ, ਪਰ ਹੁਣ ਕਿਆ ਕਰੀਏ, ਆਹੀ ਚੱਲਦੀ ਨਹੀਂ ਆ। ਹਾਂ, ਫਿਰ ਕਿਆ ਕਰੂੰਗੇ ਵੈਸੇ? ਠੀਕ ਹੈ, ਪੱਤੀ ਆ ਕੇ ਡਾਇਰੈਕਟ ਤੇ ਜੁੜੀ ਹੋਈ ਹੈ ਇਹ, ਉਹ ਉੱਥੇ ਜੁੜ ਗਈ ਹੈ, ਬੰਦ ਨਹੀਂ ਹੋਈ। ਇਹਨੂੰ ਇੱਕ ਦੋ ਦਿਨ ਦੇ ਵਿੱਚ ਨਾ ਇਹਦੇ ਪਰ ਨਾ ਉਹ ਕਰਨਾ ਹੈ, ਕਿਆ ਕਹਿੰਦੇ ਆਪਣਾ, ਪਾਣੀ ਜਿਹਾ ਪਾ ਕੇ ਇਹਦੀ ਸਫਾਈ ਜੀ ਕਰਨੀ ਹੈ ਪੂਰੀ। ਹਾਂਜੀ, ਆਹ ਦੇਖ ਕਿੰਨਾ ਗੋਹਾ ਤੂੰ ਪੱਥਦੀ ਐ, ਸੁੱਕਾ ਗੋਹਾ ਜਿੰਨਾ ਮਰਜ਼ੀ ਲਾ ਇਹਨੂੰ।
ਚਲੋ ਚਲੋ, ਤੁਸੀਂ ਆ ਚੱਕੋ ਆਪਣਾ ਦਰਵਾਜ਼ਾ।
ਇਹਦੀ ਸਫਾਈ ਕਰਦੇ।
ਸਕੂਟਰੀ ਤੋੜਨੀ ਹੈ ਤੁਸੀਂ, ਤੋੜ ਦੇਣੀ ਹੈ।
ਹਾਂ, ਦੇਖ ਹੋਰ ਹੋਰ ਮੋਟਰਸਾਈਕਲ ਤੇ ਲੈ ਕੇ ਜਾਣਾ, ਮੋਟਰਸਾਈਕਲ ਤੇ ਲੈ ਕੇ ਜਾਣਾ,
ਮੋਟਰਸਾਈਕਲ ਤੋੜਨਾ।
ਮੋਟਰਸਾਈਕਲ ਤੇ ਲੈ ਜਾਣਾ।
ਲੈ ਜਾਓ। ਸਕੂਟਰੀ ਤਾਂ ਬਚ ਜੂਗੀ ਜੇ ਮੋਟਰਸਾਈਕਲ ਟੁੱਟ ਜਾਂਦਾ।
ਜਗ੍ਹਾ ਤਾਂ ਵਿਹਲੀ ਕਰਨੀ ਨਾ ਹੁਣ। ਹਾਂ, ਇਹ 'ਚ ਗੇਅਰ ਫਸਿਆ ਹੋਇਆ, ਰਹਿਣ ਦੋ, ਗੇਅਰ ਫਸਿਆ ਹੋਇਆ, ਇਹਦਾ ਕਢਾਉਣਾ ਪੈਣਾ ਗੇਅਰ।
ਗੱਡੀ ਪਰ ਰੱਖ ਲੈ।
ਗੱਡੀ ਕੋਲ ਸਕੰਜਾ ਕਰਨਾ ਪੈਣਾ ਜਰਾ, ਕਸਾ ਦੇ।
ਬਸ ਕਰੋ, ਬਸ ਕਰੋ।
ਹਾਏ, ਜਸਮੀਨ ਦੀ ਸਕੂਟਰੀ ਤੇ ਤਾਂ ਇਹਨਾਂ ਨੇ ਬੁਰੇ ਹਾਲ ਕਰਤਾ।
ਬਿੱਲ ਪਏ ਆ, ਬਿੱਲ ਖਾ ਲਿਆ ਕਰੋ ਨਾਲੇ ਇੱਥੇ।
ਕਾਹਦੇ?
ਉਹ ਖੋਲ ਖੋਲ
ਵੀ ਠੰਡੇ ਹੁੰਦੇ।
ਇਹਦਾ ਬੈਕ ਗੇਅਰ ਵੀ ਪੈਂਦਾ ਸੀ, ਤੈਨੂੰ ਪਤਾ? ਇਹ ਇੱਕ ਵਾਰ ਉਹ ਟਰਾਈ ਕਰਕੇ ਦੇਖਣੀ, ਬੈਕ ਸਕੂਟਰੀ ਚਲਾ ਕੇ ਨਾ, ਮੂਹਰੇ ਬੈਠ ਕੇ ਬੈਲੈਂਸ ਬਣਾ ਕੇ ਵੀ ਕਿੰਨੀ ਕੁ ਦੂਰ ਤੱਕ ਬੰਦਾ ਲੈ ਜਾਊਗਾ। ਹੈਂ?
ਆਲੇ ਦਰਵਾਜ਼ੇ ਲੈ ਜਾਓ।
ਕੀ ਹੋ ਗਿਆ ਇਹਨੂੰ? ਇਹਦੇ ਥੱਲੇ ਇੱਥੇ ਮੂਹਰੇ ਪਤਾ ਕੋਈ ਕੱਪੜਾ ਜਿਹਾ ਰੱਖਣਾ ਪੈਂਦਾ। ਰਹਾਈਆਂ ਦਾ।
ਨਾਲੇ ਕਹਿੰਦੇ ਕੱਪੜਾ ਰੱਖਣਾ।
ਉਹ ਆ ਤਾਂ ਸਹੀ।
ਪਹਿਲਾਂ ਮੈਨੂੰ ਐਂ ਦੱਸੋ, ਰੱਖਣੇ ਕਿੱਥੇ ਆ? ਉਰੇ ਖੜੇ ਕਰਨੇ ਕਿ ਇੱਥੇ?
ਤੂੰ ਤਾਂ ਮੈਂ ਰੱਖੇ ਦੇ ਨਾ।
ਪਿੱਛੇ ਸਟੈਂਡ। ਤੁਸੀਂ ਇਹਦੇ ਨਾਲ ਤਾਂ ਇੱਥੇ ਖੜਾ ਕਰ ਲੈਂਦੇ ਪੂਰੇ।
ਇਹ ਸੰਦੀਪ ਕਿਆ ਫਸ ਗਿਆ ਤੇ ਦੇਖੀ ਨਾ। ਹਾਂ, ਕਿੱਥੇ ਲੱਗ ਗਿਆ, ਕਿਆ ਹੋ ਗਿਆ?
ਪੰਗਾ ਫਸ ਗਿਆ।
ਕਰ ਸੈੱਟ ਨੂੰ।
ਤੁਸੀਂ ਤੁਰ ਕੇ ਜਾਓ।
ਉੱਪਰ ਬੈਠ ਦੇਣਾ ਮੈਂ।
ਹਾਂ, ਉਹਦੇ ਵੱਢੀ ਜਾਂਦੀ।
ਓਹੋ, ਉਹਦੇ ਕੋਲ ਭੇਜ ਦੇਣਾ ਫਿਰ। ਇਹ ਮੁੜਨ ਲੱਗਿਆ ਇੱਧਰ ਨੂੰ। ਨਹੀਂ ਨਹੀਂ ਨਹੀਂ। ਓ ਫੜੀ ਇੱਧਰ।
ਮੈਂ ਵੀ ਦੇਖ ਵਾਹ, ਮੁੜ ਜਾਵੇ।
ਪਰਲੀ ਸਾਈਡ ਤੇ ਫੜ।
ਉੱਪਰ ਰੱਖਣਾ। ਦੇਖੋ ਮਾੜਾ ਜਿਹਾ ਬੈਲੈਂਸ ਬਣਾਓ, ਇੱਕ ਪਾਸੇ ਜ਼ਿਆਦਾ ਕਰ ਲਿਆ, ਇੱਕ ਪਾਸੇ ਘੱਟ। ਬਸ।
ਇਹਦੇ ਉੱਪਰ ਨੂੰ ਕੁਛ ਰੱਖਣ ਨੂੰ ਦੇ ਦੇ ਮੈਨੂੰ।
ਥੈਲਾ ਥੂਲਾ ਰੱਖੋ।
ਦੇਖ ਤਾਂ ਆਹੀ ਫੜਾ ਦੇ ਆਹ।
ਆ ਤੁਹਾਡੀ ਲੋਅਰ ਖਰਾਬ ਆ।
ਹਾਂ, ਬਰਾਬਰ ਧੋਤੀ ਹੋਈ ਆ, ਖਰਾਬ ਨਹੀਂ, ਫੜਾ ਦੇ, ਫੜਾ ਦੇ।
ਨਹੀਂ।
ਉਹ ਫੜਾ ਦੇ ਕਿ ਮੈਂ ਕਹਿੰਦਾ ਫੜਾ ਦੇ, ਮੈਨੂੰ ਪਤਾ ਨਹੀਂ ਕਿੱਕਣਾ ਰੱਖਣੀ ਮੈਂ।
ਲੋ ਫੜੋ।
ਮੈਨੂੰ ਪਤਾ ਨਾ ਮੈਂ ਕਿੱਕਣਾ ਰੱਖਣੀ ਹੈ।
ਲੈ ਹੈ ਦੱਸ, ਮਦਦ ਵੀ ਕਰੋ ਤਾਂ ਵੀ ਇਹਦਾ ਜਾਈਦਾ ਵਾਹਿਗੁਰੂ ਕਹੀਦਾ।
ਸਤਨਾਮ।
ਇਹ ਪਿੱਛੇ ਤੇ ਗੱਡੀ ਫਟ ਜਾਣੀ ਆ।
ਬਸ ਬਸ ਹੋ ਜਾਣ ਦੇ। ਲਓ ਜੀ, ਪਹੁੰਚ ਗਏ ਪੋਲਟਰੀ ਫਾਰਮ ਤੇ, ਤੇ ਦੇਖਦੇ ਹਾਂ ਇੱਥੇ ਫਿੱਟ ਕਰਕੇ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਤਿਆਰੀ ਖਿੱਚਦੀ, ਕਿੱਧਰ ਨੂੰ ਜਾਣਾ?
ਹਾਂ, ਜਾਣਾ ਕਿਸੇ ਪਾਸੇ ਕੰਮ ਹੈ ਇੱਕ।
ਅੱਛਾ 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 ਅੱਛਾ। ਦੇਖੀਏ ਫਿੱਟ ਕਰਕੇ ਫਿਰ ਮੁੜੇ ਜਾ ਕੇ ਕੁਛ ਆਈਡੀਆ ਜਿਹਾ ਹੋ ਜੂ ਰੱਖ ਕੇ ਖੜੇ ਕਰਕੇ।
ਹੂੰ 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 ਹੂੰ।
ਦੇਖ ਬਚਾ ਕੇ ਉਰਲੀ ਸਾਈਡ ਖੜਾ ਹੋਊਗਾ ਇਹ। ਬੜੇ ਆ ਹਨਾ।
ਨਹੀਂ, ਇੱਕ ਹੋਰ ਹੋ ਸਕਦਾ ਜੇ ਆਪਾਂ ਬਾਹਰ ਟੂ ਬਾਹਰ ਲਾ ਕੇ ਦੇਖ ਲਈਏ, ਜਮਾਂ ਹੀ ਬਾਹਰ ਟੂ ਬਾਹਰ। ਔਖਾ ਹੋਣਾ ਕੰਮ ਆ। ਲਾ ਦੋ ਜਮਾਂ ਹੀ ਨਾਲ ਨੂੰ ਕਰਕੇ। ਹਾਂ। ਜਾਂ ਜਿਵੇਂ ਆਹੀ ਆ ਇੱਥੇ ਵੀ ਆਪਾਂ ਇਹਦੇ ਵਿੱਚ ਉਹ ਲਾ ਦਾਂਗੇ ਉਰੇ, ਜਾਂ ਇੱਥੇ ਜਿਵੇਂ ਵਿੱਚ ਲਾ ਕੇ ਦੇਖਣੇ ਪੈਣਾ, ਉਹ ਅੰਦਰਲੇ ਪਾਸੇ ਰੱਖ ਕੇ ਦੇਖੋ। ਚੱਲ ਪਹਿਲਾਂ ਇੱਥੇ ਰੱਖ ਕੇ ਦੇਖ ਲਓ, ਊਂ ਆਈਡੀਆ ਤਾਂ ਹੋਵੇ ਮਾੜਾ ਜਿਹਾ ਆਪਾਂ ਨੂੰ ਨਾ, ਦੂਏ ਨੂੰ ਵੀ। ਕਿਆ ਕਹਿੰਦੇ, ਖੜ ਜਾਓ ਕਿ ਨਹੀਂ? ਇੱਧਰ ਥੱਲੜੇ ਪਾਸੇ ਦੇ ਦਿਓ ਕੁਛ ਫਿਰ, ਉਹ ਪਰਲੇ ਪਾਸੇ ਫਸਾ ਦਿਓ ਕੁਛ ਥੱਲੇ। ਨਹੀਂ, ਇਹਨੇ ਕੀ ਕਰਨਾ। ਚਲੋ ਠੀਕ ਹੈ, ਆਹ ਪਾਓ ਉੱਧਰ ਦੇ ਹੱਥ। ਆ ਜਾਓ ਉੱਧਰ, ਆ ਜਾਓ ਤੁਸੀਂ। ਹਾਂ, ਅੰਦਰ ਪਾਸੇ ਜਾਊਗਾ, ਥੱਲੇ ਜਾਊਗਾ ਨਾ ਆਹ। ਹਾਂ, ਸਰਨਾ ਨਹੀਂ, ਖਾਸਾ ਬੜਾ ਕੰਮ ਆ ਨਾ।
ਬਾਹਰ ਨਿਕਲਿਆ ਵਿੱਚ ਨਹੀਂ ਬਣਨਾ ਹੈ। ਵਿੱਚ ਤਾਂ ਨਹੀਂ ਆਉਣਾ, ਵਿੱਚ ਤਾਂ ਜ਼ਿਆਦਾ ਹੈਗਾ ਬੜਾ।
ਊਂ ਵੀ ਥੱਲੇ ਤੇ ਇੱਕ ਉੱਪਰ ਨੂੰ ਥੋੜ੍ਹਾ ਮੋਗਾ ਰਹਿ ਜੂਗਾ। ਨਹੀਂ
ਥੱਲੇ ਦਾ ਪਲੇਗਾ ਥੜੀ ਬਣ ਜੂ ਥੱਲੇ ਡੇੜੀ।
ਬਈ, ਆਹ ਚੀਜ਼ ਇੱਦਾਂ ਹੈ, ਇੱਥੇ ਤੇ ਆਹ ਵੱਢ ਕੇ ਇਹਨੂੰ ਇੱਥੇ ਜੇ ਲੱਗ ਜਾਵੇ, ਸਕਰੂ ਕੱਢ ਕੇ ਹੈ ਨਾ, ਇੱਥੇ ਕੱਢ ਕੇ ਉਰੇ ਸਕਰੂ ਕੱਢ ਕੇ ਉਰੇ ਲੱਗ ਜਾਵੇ। ਉਹਨਾਂ ਦੇ ਸਕਰੂ ਕੱਢ ਕੇ ਐਂ ਲੱਗਣਾ ਤਾਂ ਬਰਾਬਰ ਹੋ ਕੇ ਕੰਮ ਚੱਲਣਾ। ਉੱਪਰ ਚੱਕ ਕੇ ਲੱਗ ਜੂਗਾ, ਬਾਹਰਲੇ ਪਾਸੇ ਲੱਗ ਜੂ, ਜਾਣੀ ਇੰਨਾ ਕੁ ਹੈ ਕੰਮ ਸਾਰਨੇ ਨੂੰ। ਇਹ ਤਾਂ ਜਦ ਮਰਜ਼ੀ ਕੱਢ ਲਾਂਗੇ ਫਿਰ ਬਾਅਦ ਚ।
ਉਹ ਫੇਰ ਤਾਂ ਹੋ ਜੂ, ਥੋੜੀ ਬਣਾ ਕੇ ਨਾ ਇੱਟਾਂ ਦੀ।
ਥੱਲੇ ਤੇ ਇੱਟਾਂ ਦਾ ਲਾਈ ਉਹਦੇ ਬਰਾਬਰ ਕਰ ਲਾਂਗੇ ਨਾ ਅੰਦਰਲੇ ਪਾਸੇ, ਉਹ ਥੱਲੇ ਆਪਾਂ ਇੱਟ ਲਾ ਕੇ ਉਹ ਕਰ ਦਾਂਗੇ। ਚਲੋ ਮੈਂ ਦੇਖਦਾ ਚੈੱਕ ਕਰਕੇ ਸਵਾਰ ਕੇ ਕਿੱਦਾਂ ਬਣਦੀ ਗੱਲ, ਹੱਥ ਲਾ ਕੇ ਉੱਪਰ ਚੱਕ ਕੇ ਥੋੜ੍ਹਾ ਜਿਹਾ। ਲਓ ਜੀ, ਹੁਣ ਫਿੱਟ ਕਰਤਾ, ਮਿਸਤਰੀ ਨਾਲ ਹੋ ਗਈ ਗੱਲ। ਉਹ ਕਹਿੰਦਾ ਗੱਟੀਆਂ ਔਰ ਬਿੱਟ ਲਿਆ ਕੇ ਰੱਖੀ ਵੀ ਮੈਂ ਤੇਰਾ ਫਿੱਟ ਕਰ ਜੂੰਗਾ। ਉਹਨੂੰ ਵੀਡੀਓ ਕਾਲ ਕਰਕੇ ਦਿਖਾਤੀ ਤੀ, ਕਹਿੰਦਾ ਵੀ ਓਕੇ ਤੇਰਾ ਫਿੱਟ ਆ ਜਾਣਾ। ਬਾਕੀ ਕਹਿੰਦਾ ਇੱਟਾਂ ਉੱਟਾਂ ਦਾ ਕੰਮ ਆ ਜਿਹੜਾ ਤੂੰ ਮਿਸਤਰੀ ਦੂਏ ਤੇ ਕਰਵਾ ਲਈ। ਇਹਦੀ ਫਿਰ ਦੇਲੀ ਦੂਲੀ ਜੀ ਬੰਦ ਹੋਊਗੀ ਜੀ ਸਵਾਰ ਕੇ। ਤੇ ਉਧਰ ਪਾਪਾ ਜੀ ਨੇ ਪਾਣੀ ਛੱਡਿਆ ਹੋਇਆ। ਕਿੰਨਾ ਕੁ ਭਰ ਗਿਆ ਜੀ?
ਅੱਧਾ ਪਰੇ ਜਾਊਗਾ ਸ਼ਾਇਦ ਅੱਜ ਪਾਵਰ, ਮੈਂ ਕਹਿੰਦਾ 8 ਘੰਟੇ ਕਰਤੀ।
ਹੈਂ?
ਤਾਂ ਪਰੇ ਜਾਊਗਾ ਕਹਿੰਦਾ ਸਾਰਾ।
ਅੱਛਾ,
8 ਘੰਟੇ ਕਰਤੀ ਪਾਵਰ ਮੇਰੇ ਖਿਆਲ ਅੱਜ।
8 ਘੰਟੇ ਹੋ ਗਏ। ਕਿੰਨੇ ਵਜੇ ਆ ਗਈ ਤੀ ਹੁਣ?
6 ਵਜੇ ਦੀ ਆਈ ਵੀ।
6 ਵਜੇ ਦੀ ਆਈ ਵੀ, 10 ਤਾਂ ਵੱਜ ਗਏ ਹੁਣ ਦੇਖੋ ਤਾਂ।
ਹੁਣ ਤਾਂ 10:15 ਹੋ ਗਏ।
10:15 ਹੋ ਗਏ, ਫਿਰ ਤਾਂ 8 ਘੰਟੇ ਚੱਲੂਗੀ ਤਾਂ ਮਤਲਬ। ਅੱਜ ਤਰੀਕ ਵੀ 15 ਹੋ ਗਈ।
15।
15 ਤੇ ਆਪਣੇ ਪਾਣੀ ਛੱਡਣ ਨੂੰ ਕਹਿੰਦਾ, ਆਪਣੇ ਤਾਂ 18 ਨੂੰ ਕਹਿੰਦਾ ਛੱਡਣ ਨੂੰ ਮੇਰੇ ਖਿਆਲ ਪਾਣੀ।
ਤੇ 15 ਦੇ ਪਾਵਰ ਦੇਤੀ ਹੈ ਇੱਥੇ 15।
15 ਦੇ ਪਾਵਰ ਦੇਤੀ ਹੈ ਨਾ।
ਬਾਕੀ ਲੱਗ ਜੂ ਪਤਾ ਹੋਰ ਅੱਧੇ ਘੰਟੇ ਤੱਕ।
ਆ ਵੀ ਸੋਹਣਾ ਹੋ ਗਿਆ ਬਾਜਰਾ ਜਿਹਾ ਤਾਂ ਹਨਾ।
ਹਾਂ, ਸਮਾਂ ਖੜਿਆ।
ਹੁਣ ਰੇਹ ਰੂਹ ਜਾ ਗੇਰੀ ਇਹਦੇ ਵਿੱਚ।
ਅਰੇ ਮੈਂ ਗੇਟ ਥੋੜ੍ਹਾ ਪਾਣੀ ਤੇ ਪਹਿਲਾਂ ਗੇਰਤਾ ਤਾ, ਆਪੇ ਪਾਣੀ ਲਾਤਾ ਤਾ, ਹੁਣ ਫਿਰ ਬੱਟ ਜਾ ਗਿਆ, ਫਿਰ ਥੋੜ੍ਹਾ ਜਿਹਾ ਪਾ ਕੇ ਲਾ ਦਿੰਦੇ ਹਾਂ।
ਹਾਂ। ਹੂੰ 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 ਉਹ ਚਰੀ ਮੈਂ ਤੁਹਾਨੂੰ ਪੁੱਛਣਾ ਤਾਂ ਵੀ ਬਾਜਰੇ ਵਿੱਚ ਚਰੀ ਕਿੱਥੇ ਤੇ ਆ ਗਈ ਇਹ?
ਜਿਹੜੀ ਪਈ ਜਿੱਥੇ ਗਾਹਾਂ ਮੰਡੇ 'ਚ ਲਿਆਏ ਉਹਦੇ ਉੱਤੇ ਪਈ ਦੀ ਬਚੀ ਵੀ ਪਿਛਲੇ ਸਾਲ ਦੀ, ਅੱਧਾ ਕਿਲੋ ਵਿੱਚੇ ਦੇਤਾ ਮਿਲਾ ਕੇ, ਉੱਥੇ ਸਾਰੀ ਜਮਾ।
ਅੱਛਾ, ਉਹਦਾ ਛਿੱਟਾ ਵਿੱਚੇ ਦੇ ਦਿੱਤਾ। ਉਹ ਬਾਜਰੇ ਨਾਲ ਤੇ ਉੱਪਰ ਹੋਈ ਹੋਈ ਆ ਉਹ।
ਹਾਂ, ਉੱਪਰ ਵੱਧ ਗਈ।
ਹਾਂ, ਇਹਦੇ ਚ ਢੀਲਾ ਜਿਹਾ ਹੈ ਨਾ ਉਹਦੇ ਵਿੱਚ।
ਉੱਥੇ ਦੀ ਲਾ ਢਲੀ ਦੀ ਨਹੀਂ ਤਾਂ
ਇੱਕ ਅੱਧਾ ਰੇਜਾ ਹੋਰ ਗੇਰ ਕੇ ਫਿਰ ਛੇਤੀ ਲੈ ਕੇ ਆਉਣੀ ਤੇ ਉਹ ਮੱਕੀ ਵੀ ਖਤਮ ਹੋ ਜਾਣੀ ਆ। ਮੱਕੀ ਨੇ ਵੀ ਦੁੱਧ ਸੁਕਾ ਦਿੱਤੀ ਜਮਾਂ ਹੀ ਉਹ ਗਾਂ।
ਦੋਨੋਂ ਤਾਂ ਹੋ ਗਈ ਤੇ ਗਰਮੀ ਕਰਦੀ ਆ ਉਹ।
ਹੂੰ।
ਤੇ ਪੂਰਾ ਵਾਹੀਆ ਵੀ ਪੂਰਾ ਹੋ ਗਿਆ ਅੱਜ।
ਉਹਦਾ ਬਾਈਆ ਪੂਰਾ ਹੋ ਗਿਆ।
ਅੱਜ ਪੂਰੇ ਬਾਈ ਨੂੰ
ਅੱਛਾ,
24 ਤਰੀਕ ਨੂੰ ਆ।
ਕਿੰਨੀ 24 ਤਰੀਕ ਨੂੰ? ਅੱਛਾ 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 ਅੱਛਾ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਚਲੋ ਦੇਖਦੇ ਹਾਂ ਹੁਣ ਜਾ ਕੇ ਵੀ ਅੱਗੇ ਕੀ ਕਰਨਾ ਹੁਣ।
ਰੇ ਗੇਰ ਕੇ ਮੈਂ ਥੋੜ੍ਹਾ ਫਿਰ ਪਾਣੀ ਲਾ ਦੂੰਗਾ ਕੱਲ੍ਹ
ਹਰੇ ਗੇਰ ਕੇ। ਹਾਂ, ਯੂਰੀਆ ਪਿਆ ਕਰਾ ਕਿ ਨਹੀਂ ਪਿਆ ਤਾਂ?
ਪਿਆ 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 ਘਰ।
ਠੀਕ ਆ, ਉਹ ਫਿਰ ਪਾਣੀ ਲੱਗ ਜੂਗਾ ਇਹਨੂੰ।
ਪਹਿਲਾਂ ਰੇਹ ਪਾ ਦੂੰਗਾ ਥੋੜ੍ਹਾ ਕਿ ਪਰਾਂ ਜ਼ਿਆਦਾ ਪਾਣੀ ਖੜ ਜਾਂਦਾ ਦੁੱਖ ਹੋਆ।
ਹੂੰ ਹੂੰ ਉਹ ਉੱਥੇ ਜਿਹੜਾ ਜਿੱਥੇ ਤੇ ਮਿੱਟੀ ਚੱਕੀ ਦੀ ਆਪਾਂ ਨੇ, ਇਹ ਗੱਲ ਹੈਗੀ। ਹਾਂ
ਲੈ ਲੂੰਗਾ ਕਿਸੇ ਦਾ ਦਿਨ ਕੱਪ ਇੱਥੇ ਮੈਨੂੰ ਰਾਜੂ ਦੇ ਬਾਜਰਾ ਹੋਇਆ ਵਾ ਲੈ ਲੂੰਗਾ ਮੈਂ।
ਹਾਂ, ਰਾਜੂ ਬਾਈ ਤੇ ਮੰਗ ਲਾਂਗੇ, ਕੋਈ ਗੱਲ ਨਹੀਂ। ਗੰਨੇ ਨੂੰ ਐਨ ਵੀ ਪਾਣੀ ਛੱਡ ਦੇ, ਉੱਪਰ ਵਾਲਾ ਵੀ ਲੱਗਿਆ ਬੱਤੀਆਂ 'ਚ ਪੱਟਣ ਫੇਰ ਇਹ।
ਪਹਿਲਾਂ ਭਰ ਕੇ ਦੇਖਣਾ ਹੁਣ ਭਰ ਕੇ
ਹਾਂ, ਥੱਲੜੇ ਨੂੰ ਉਹ ਚੱਲਦੇ ਮੋਟਰ
ਇਹ ਸਾਲਾ ਗਿੱਲਾ ਪਿਆ ਜਾਂ ਚੌਥੇ ਦਾ ਪਾਣੀ ਲਾਇਆ ਪਰਸੋਂ ਇਹਨੂੰ।
ਫੇਰ ਬੱਤੀ
ਬੱਤੀਆਂ ਬੱਟੀ ਜਾਂਦੇ ਬੱਟੀ ਜਾਂਦੇ, ਗਿੱਲਾ ਤੇ ਪੈਰ ਤਾਂ ਕਰਦਾ ਵਿੱਚ ਇਹਦੇ।
ਫੇਰ ਪਤਾ ਨਹੀਂ ਕਿਆ ਪਾਣੀ ਉਹ ਗਰਮ ਹੋਈ ਜਾਂਦਾ ਹੈ।
ਇੱਥੇ ਦਾ ਜਾਂ ਪਾਣੀ ਖੜਾ ਉਰੇ ਤਾਂ ਹੁਣ ਇਹ ਟੋਏ ਦਾ ਪਾਣੀ ਖੜਾ
ਹੈਂ, ਫੇਰ ਆਪਾਂ ਮੈਂ ਬੱਤੀਆਂ ਵੀ ਇੱਥੇ ਬੱਟ ਹੋਈਆਂ ਵੀ ਦਿਖਦੀਆਂ।
ਇੱਥੇ ਸਾਰੇ ਵੀ ਬੱਟੇ ਉੱਤੇ ਵੀ ਸਾਰੇ ਬੱਟੇ
ਹਾਂ,
ਇੰਨਾ ਵੱਧ ਖਾਸਾ ਜਿਹੜਾ ਸੋਹਣਾ ਹੋਇਆ ਇੱਥੇ ਹਿਸਾਬ ਨੂੰ ਪਤਾ ਲੱਗਦਾ।
ਇਹ ਤਾਂ ਵਧ ਗਿਆ। ਤੀਏ ਸਾਲ ਦਾ ਮੁੰਡਾ ਨਾ, ਆਪਾਂ ਤੀਏ ਸਾਲ ਵਾਲੋਂ ਹੀ ਪੱਟ ਪੱਟ ਕੇ ਮਾਰਦੇ ਹਨਾ। ਇਹ ਵੱਢ ਲੇਟ ਹੋਇਆ, ਚੱਕਰ ਇਹ ਵੀ ਹੈ, ਜਿਹਦੇ ਫੁੱਟ ਗਿਆ ਹਨਾ, ਇਹ ਵੀ ਚੱਕਰ ਹੈਗਾ।
ਫੁੱਟਾ ਥੋੜਾ ਫੁੱਟਿਆ ਤੇ ਇੱਥੇ ਆਹ
ਆਹ ਵੀ ਫੁੱਟ ਗਿਆ ਤਾਂ ਬਾਕੀ ਸੀ, ਇਹ ਵੀ ਗੱਲ ਹੈ।
ਪੱਟਣ ਇੰਨਾ ਫੁੱਟਿਆ
ਹੂੰ।
ਇੰਨੀ ਦੀ ਚੁਆਈ ਹੋਈ ਆ ਪੱਟਣ ਨੂੰ ਦੇ ਟਰੈਕਟਰ ਲੈ ਗੱਡੀ ਦੇ
ਲੈ ਟਰੈਕਟਰ ਲੈ ਗੱਡੀ ਇੱਥੇ ਨੂੰ ਨਿਕਲਦੀ ਸੀ ਸਾਰੀ। ਇੱਥੇ ਵੀ ਬਹੁਤ ਫੁੱਟ ਗਿਆ ਤਾ ਜੀ ਗੰਨਾ ਇਹ ਏਰੀਏ ਦੇ ਵਿੱਚ। ਚਲੋ ਜੀ, ਮਿਲਦੇ ਹਾਂ ਜਾ ਕੇ ਘਰਾਂ ਤੁਹਾਨੂੰ, ਹੋਰ ਕੰਮ ਕਰ ਦੇਖਦੇ ਹਾਂ ਕੋਈ ਹੱਲ। ਲੋ ਜੀ, ਗੱਡੀ ਲੈ ਕੇ ਪਹੁੰਚੇ ਹਾਂ ਜੀ ਮਿਸਤਰੀ ਦੇ ਕੋਲ। ਇਹਦਾ ਡੈਕ ਹੈਗਾ ਸੀਗਾ ਜਿਹੜਾ ਖਰਾਬ ਹੋਇਆ ਵਾ ਸੀਗਾ, ਤੇ ਇਹਦਾ ਡੈਕ ਹੁਣ ਆਪਾਂ ਨੇ ਠੀਕ ਕਰਾਉਣਾ ਹੈ। ਤੇ ਦੂਸਰੀ ਗੱਡੀ ਵਿੱਕੀ ਲੈ ਜਾਂਦਾ ਕਈ ਦਫਾ, ਫਿਰ ਜੇ ਡੈਕ ਡੁੱਕ ਦੇ ਨਾਲ ਮਾੜਾ ਮੋਟਾ ਕਈ ਵਾਰ ਸੁਣਨਾ ਹੁੰਦਾ ਕੁਛ, ਤਾਂ ਆਪਾਂ ਸੁਣ ਸਕਦੇ ਹਾਂ। ਇਹਦੀ ਵੈਸੇ ਤਾਰਾਂ ਤੂਰਾਂ ਦੀ ਇਹਦੀ ਦਿੱਕਤ ਹੈਗੀ ਹੈ, ਤੇ ਦੇਖਦਾ ਜੇ ਬਲੂਟੁੱਥ ਵਾਲਾ ਸਿਸਟਮ ਲਾ ਦੇਵੇ ਤਾਂ ਸਾਰਿਆਂ ਨਾਲੋਂ ਤਾਂ ਵਧੀਆ ਗੱਲ ਹੈ। ਮਿਲਦੇ ਆ ਫਿਰ ਬਾਈ ਨੂੰ ਚੱਲ ਕੇ ਅੰਦਰ, ਉਹਨੂੰ ਕਰਦਾ ਰਿਕੁਐਸਟ ਤੇ ਦਿਖਾਉਂਦੇ ਹਾਂ ਆਪਾਂ ਤੁਹਾਨੂੰ ਫਿਰ ਜਿਹੜਾ ਕੁਝ ਵੀ ਹੈਗਾ ਅੱਗੇ।
ਦੇਖੀ, ਪਹਿਲਾਂ ਇਹ ਲੱਗਣਾ ਤਾਂ ਬਾਅਦ ਚ ਉਹਦੇ ਉੱਪਰ ਲੱਗਣਾ ਥੋੜੇ ਜਿਹੇ। ਇਹ ਪਹਿਲਾਂ ਲੱਗਣਾ ਤਾਂ ਬਾਅਦ ਚ ਲੱਗ ਜਾਣਾ।
ਨਹੀਂ ਨਹੀਂ ਲੱਗਦਾ।
ਨਹੀਂ, ਇਹਦੇ ਥੱਲੜੇ ਪਾਸੇ ਉਹ ਹੈ ਬੱਬੇ, ਇਹਦੇ ਥੱਲੜੇ ਪਾਸੇ ਉਹ ਹੈ ਜੁਗਾੜ।
ਕਿਆ ਜੀ?
ਆਹ ਬਾਅਦ ਚ ਲੱਗਣਾ ਉੱਪਰ ਵਾਲਾ। ਇਹਨੇ ਆਹ ਦੇਖ, ਆਹ ਇਹਦੇ ਚ ਪੈਣੇ ਆ ਆਹ ਜੁਗਾੜ ਉਰੇ।
ਆਹ ਜੀ।
ਹਾਂ,
ਨਹੀਂ, ਇਹ ਪੈਂਦਾ ਨਹੀਂ ਪਹਿਨਣੇ ਯਾਰ।
ਪਹਿਲੇ ਫਿਰ ਪਾ, ਫਿਰ ਪਾ ਗਿਆ। ਦੇਖੀ ਬੜਾ ਚੱਲ ਧੱਕਾ ਮੁੱਕੀ ਕਰਕੇ ਤਾਂ ਜੋ ਮਰਜ਼ੀ ਕਰ ਲੈ ਮਿਸਤਰੀ, ਨਾਲੇ ਸਾਡੀਆਂ ਸਿਹਤਾਂ ਬਹੁਤ ਤਕੜੀਆਂ।
ਲਾਓ ਮਾੜਾ ਜਿਹਾ।
ਲਾ ਕੇ ਦੇਖੀਏ। ਮੈਂ ਕਹਿੰਦਾ ਹੁਣ ਹੋਣਾ ਚ ਤਾਂ ਤਾਰ ਨਹੀਂ ਲਾਈ, ਇਹ ਤਾਂ ਮੈਂ ਬੰਦ ਹੀ ਨਹੀਂ ਕਰਿਆ। ਹੋ ਗਿਆ ਸ਼ੁਰੂ ਜੋ ਕੰਮ। ਹਾਂ, ਹੁਣ ਨੂੰ ਐ ਵੀ ਧਾਰਮਿਕ ਜਿਹਾ ਸੌਂਗ ਲਾ ਲੈਂਦੇ ਆਪਾਂ ਸਾਜਰੇ ਸਾਜਰੇ ਜੇ ਦੇਖ ਕੇ।
ਲਾ ਲਓ।
ਕਿੱਥੇ ਗਿਆ ਉਹ ਸੌਂਗ? ਲਓ ਜੀ, ਤੇ ਆ ਲਓ।
ਕਰੋ, ਕਨੈਕਟ ਕਰੋ।
ਅੱਛਾ, ਕਨੈਕਟ ਵੀ ਕਰਨਾ ਪੈਣਾ ਨਾ।
ਉਹ ਤਾਰ ਕੱਢੀ ਨਾ ਆਪਾਂ ਤਾਰ ਗਰੁੱਪ ਕੱਢ।
ਹਾਂ, ਲਓ ਜੀ, ਲੱਗਾ ਕਨੈਕਟ ਹੋ ਗਿਆ।
ਗੁਲਾਮੀ ਦਾ ਤੋੜ ਦਿੱਤਾ।
ਹਾਂ,
ਤੇਰੀ ਦੁਨੀਆ ਤੋਂ ਵੱਖਰੀ ਜਈ ਦ੍ਰਿੜਤਾ ਨੇ ਐਸਾ ਕੌਮ ਨੂੰ ਨਵਾਂ ਹੀ ਮੋੜ ਦਿੱਤਾ।
ਬਣ ਗਈ ਗੱਲ ਬਾਈ, ਧੰਨਵਾਦ ਆ ਬਾਬੇ ਤੇਰਾ।
ਤੇਰੇ ਖੰਡੇ ਦੀ ਧਾਰ ਚੋਂ ਪੀ ਅੰਮ੍ਰਿਤ,
ਹੈ ਗੱਲਬਾਤ ਪੂਰੀ।
ਫੜ ਕੇ ਚਿੜੀਆਂ ਨੇ ਬਾਜਾਂ ਨੂੰ ਮਰੋੜ ਦਿੱਤਾ।
ਸਰਦਾਰ ਜੀ ਨਹੀਂ ਟਿਕਣ ਦਿੰਦੇ। ਆ ਹੁਣ ਰੇਹੜੀ ਦਾ ਕੰਮ ਛੇੜ ਲਿਆ ਵੀ ਬੰਦੇ ਨੂੰ ਹੋਰ ਕੋਈ ਕੰਮ ਹੀ ਨਹੀਂ ਹੈਗਾ। ਇਹ ਕਹਿੰਦਾ ਵੀ ਪਹਿਲਾਂ ਮੇਰਾ ਕਰਾ ਦਿਓ ਬਸ।
ਸਾਰਾ ਕੰਮ ਹੈ
ਉਹ ਦਰਵਾਜ਼ੇ ਲੱਗਿਆ ਆਪਣੇ ਸਾਥ ਵਾਲੇ ਹੋ ਗਏ ਫਿੱਟ
ਮੇਰਾ। ਉਹ ਹਵਾ ਨਿਕਲ ਗਈ ਇਹਦੀ, ਹਵਾ ਨਿਕਲ ਗਈ।
ਹੈ।
ਕਿਆ ਕਹਿੰਦੀ?
ਦਰਵਾਜ਼ੇ ਜਿਹੜੇ ਘਰ ਲੈ ਕੇ ਗਏ ਸੀ ਤੁਸੀਂ, ਹੋ ਗਏ ਫਿੱਟ? ਉਹ ਹੈਗੇ।
ਹੈ ਇੱਕ ਤਾਂ ਹਵਾ ਹੈਗੀ ਹੈ। ਦਰਵਾਜ਼ੇ ਦਾ ਉੱਥੇ ਉਹ ਹੋ ਗਿਆ, ਆਪਣਾ ਮਿਸਤਰੀ ਨਾਲ ਗੱਲ ਕਰੀ ਸੀ।
ਹੂੰ।
ਮਿਸਤਰੀ ਕਹਿੰਦਾ ਮੈਂ ਸ਼ਾਮ ਨੂੰ ਆਉਂਗਾ।
ਅੱਛਾ।
ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਸ਼ਾਮ ਨੂੰ ਫੈਕਟਰੀ ਲੱਗਿਆ ਵਾ ਨਾ ਉਹ, ਮੈਂ ਕਿਹਾ ਵੀ ਸ਼ਾਮ ਨੂੰ ਤਾਂ ਬਿਜਲੀ ਦੌੜ ਜਾਣੀ ਹੈ।
ਹੂੰ।
ਫਿਰ ਕਹਿੰਦਾ ਮੈਂ ਕੱਲ੍ਹ ਸਵੇਰੇ ਨੂੰ ਆਉਂਗਾ।
ਹੂੰ। ਹੁਣ ਆਹ ਧੋਣੀ ਆ।
ਹੁਣ ਉਹਨੂੰ ਮੈਂ ਵੀਡੀਓ ਕਾਲ ਕਰਕੇ ਸਾਰਾ ਕੁਝ ਦਿਖਾਤਾ ਉੱਥੇ, ਸਮਝ ਗਈ ਨਾ ਗੱਲ?
ਹੂੰ।
ਹੁਣ ਮੈਂ ਸੋਚਦਾ ਵੀ ਜੇ ਅੱਜ ਮੇਰਾ ਮੂਡ ਬਣ ਜਾਵੇ, ਇਹਨੂੰ ਧੋ ਕੇ ਐਨ ਸਾਫ਼ ਸੁਥਰੀ ਜਿਹੀ ਕਰਕੇ ਇਹਨੂੰ ਮੈਂ ਫਿਰ ਰੋਪੜੇ ਘੁਮਾ ਲਿਆਉਂਗਾ।
ਹੂੰ।
ਜੇ ਬਹੁਤੀ ਗਰਮੀ ਜੀ ਹੋਈ ਫਿਰ ਪੈਰ ਨੂੰ ਕੋਈ ਸਾਰ ਦੇਣਾ।
ਹੋਰ ਕੀ
ਹਾਂ, ਲਵਾ ਲਿਓ ਉਹਨੇ ਕਿਤੇ ਆਏ ਬਿਨਾਂ ਖੜੀ ਰਹੀ, ਧੋ ਤਾਂ ਬੇਸ਼ੱਕ ਦੀ ਲਓ।
ਮਾਰ ਮਾਰ ਜਿਹਾ
ਵੈਸੇ ਜਦ ਮੀਂਹ ਪੈ ਜਾਂਦਾ ਸਾਰੀ ਧੋ ਹੋ ਜਾਂਦੀ।
ਉਹ ਨਹੀਂ ਜਿਹੜਾ ਗੋਹਾ ਉਹ ਯਾਰ ਜਲ ਵੀ
ਪਹਿਲਾਂ ਗਿੱਲੀ ਨਾ ਕਰੋ, ਪਹਿਲੇ ਕਹਿੰਦੇ ਧੋ ਲੈ। ਇਹਦਾ ਤਾਂ ਹੋਣੇ ਵਾਲਾ ਸਾਰਾ ਹੀ ਮਰਮਤ ਆ ਚੈਨ ਚੂਨ ਸਭ ਪੈ ਹੀ ਹੋਣਾ।
ਹੋਣੀ ਹੋਣਾ ਤਾਂ ਤੇ ਮੈਂ ਕੋ ਬਾਤਿਆਂ ਨਾਲ ਦੇ ਗਾੜੇ ਨਹੀਂ ਹੈਗੇ ਇਹਦੇ ਵਿੱਚ ਕਿੱਥੇ ਜੇ ਕਹਿਣਾ ਦੇ ਗਾੜੇ ਕਰੇ।
ਕਹਿਣਾ ਜਾਣਾ ਲੱਗ ਜਾਂਦੀ ਆ।
ਹਾਂ ਖੁੱਲੂਗੀ ਡੱਕਾ ਡੰਡੇ ਡੋਲਾ ਦਾ ਚੱਕ ਕੁੱਟ ਦਾ ਤਾਰਨਾ, ਇਹਨੂੰ ਰੰਗ ਵੀ ਕਰਾ ਦੇਣਾ,
ਦੇਖੋ, ਮੈਂ ਦੇਖਦੀ ਆ ਉਹ ਪੁਰਾਣੀ ਨਹੀਂ।
ਇਹਨੂੰ ਰੰਗ ਵੀ ਕਰਾ ਦੇਣਾ।
ਹਾਂ।
ਮਿਸਤਰੀ ਕਹਿੰਦਾ ਗੱਟੀਆਂ ਲੈ ਕੇ ਆਉਣੀਆਂ, ਯਾਦ ਕਰਾਇਓ ਮੈਨੂੰ। ਇੱਕ ਮੈਨੂੰ ਯਾਦ ਕਰਾਉਣ ਨਾਲੇ ਮਿੱਲ ਤੇ ਉਹ ਲੈ ਕੇ ਆਉਣੀ ਹੈ ਸੋਮਵਾਰ ਨੂੰ ਆਪਣੀ ਚੀਨੀ,
ਚੀਨੀ।
ਆਹੋ, ਘਰ ਦੀ ਖਤਮ ਹੋਣੇ ਵਾਲੀ ਉਹ
ਤੇ ਮਿੱਲ ਤੋਂ ਚੀਨੀ ਲੈ ਕੇ ਆਉਣੀ ਹੈ।
ਪੁਰਾਣੀ ਦਿਖਦੀ ਨਹੀਂ ਮੈਨੂੰ ਤਾਂ, ਪੁਰਾਣੀ ਦੇ ਨਾਲ ਬਣਾਉਂਦਾ ਦਾ ਕੁਛ ਥੋੜਾ ਜਿਹਾ।
ਨਹੀਂ
ਹਾਂ
ਕੋਈ ਟੋਟਾ ਜਿਹਾ ਖਰਾਬ ਜਾ
ਤਾਂ
ਯਾਰ ਉਹ ਦੇਖੋ ਪਿਆ।
ਔਰ ਉਹ ਤੱਕ ਦੇਖੋ, ਉਹ ਖਰਾਬ ਜਿਹੜਾ ਪਿਆ
ਇਹ ਖਾਸਾ ਬੜਾ ਨਵਾਂ ਨਹੀਂ ਹੈਗਾ।
ਕੋਈ ਚੱਕਰ ਨਹੀਂ।
ਹਾਂ, ਦੇਖ ਦੇਖੋ।
ਵਧੀਆ, ਇਹਨੂੰ ਕਰਾ ਲਓ ਰੰਗ ਰੋਗਨ, ਨਾਲੇ ਪਾਪਾ ਜੀ ਨੂੰ ਸਰਪ੍ਰਾਈਜ਼ ਮਿਲ ਜੂਗਾ।
ਸਾਦਾ
ਕੱਲ ਨੂੰ ਫਾਦਰਸ ਡੇ ਆ, ਖੁਸ਼ ਹੋ ਜੂਗੇ।
ਮਿਸਤਰੀ ਦਾ ਕਾਹਨੂੰ ਉਹਨਾਂ ਨੂੰ ਸਰਪ੍ਰਾਈਜ਼। ਉਹ ਹਾਂ, ਪਾਪਾ ਜੀ ਅਤੇ ਯਾਦ ਆਇਆ, ਪਾਪਾ ਜੀ ਨੂੰ ਵੀ ਲੈ ਜਾਓ ਹੁਣ, ਤੁਹਾਡੇ ਜੀ ਜਾਣੇ ਦੇ ਦਿਨ ਵੀ ਲੈ ਆਈ ਜਾਂਦੇ ਆ,
ਖੁਸ਼ ਹੋ ਜੂਗੇ।
ਹਾਂ ਕਿਆ ਚੀਜ਼?
ਸ਼ੋਪਿੰਗ ਕਰਾ ਲਿਓ। ਪਾਪਾ ਜੀ ਨੂੰ ਸ਼ੋਪਿੰਗ ਕਰਾ ਲਿਓ, ਤੁਹਾਡੇ ਜਾਣ ਦੇ ਦਿਨ ਵੀ ਲੈ ਆਉਂਦੇ ਆ।
ਹਾਂ ਕੱਲ ਫਾਦਰ ਡੇ ਹੈ,
ਹੋਰ ਹੋਰ
ਹੋਰ
ਕੱਲ ਤੇ ਵੀ ਫਾਦਰ ਡੇ ਹੈ।
ਹੈਗਾ ਜੀ, ਜਾਣ ਦੇ ਦਿਨ ਦਾ ਮਤਲਬ ਆਏ ਆ ਬਾਹਰ ਦੇ ਜਾਣ ਦੇ ਦਿਨ।
ਵੈਸੇ ਹੋਰ ਕਈ ਵਾਰ ਮਤਲਬ ਵੀ ਹੋਰ ਪਾਸੇ।
ਹਾਂ, ਮੈਨੂੰ ਅਜੀਬ ਜਿਹਾ ਲੱਗਿਆ ਤਾਂ ਗਿਆ ਮੈਂ।
ਕਿੱਥੇ ਨੂੰ ਜਾਣ ਦੇ ਦਿਲ ਕਰਦਾ ਸੀ? ਹਾਂਗਕਾਂਗ।
ਹਾਂਗਕਾਂਗ ਨੂੰ।
ਮੇਰੇ ਨਾ ਆਪਣੇ ਤੇ ਦੇਖ ਕੇ ਬੁਲਾ ਲਿਆ ਆ ਗਿਆ ਹੋਈ।
ਹਾਂਗ ਕਾਂਗ।
ਇਹ ਚੰਗੀ ਤਰ੍ਹਾਂ ਪਹਿਲਾਂ ਗਿੱਲਾ ਜਿਹਾ ਹੋ ਜਾਵੇ।
ਉਹਨਾਂ ਨੂੰ ਫਿਰ ਮਤਲਬ ਫਾਦਰ ਸਾਹਿਬ ਨੂੰ ਫਾਦਰ ਡੇ ਦੇ ਉੱਪਰ
ਗਿਫਟ ਦਿੱਤਾ ਜਾਵੇ, ਸ਼ੋਪਿੰਗ ਕਰਾਈ ਜਾਵੇ।
ਹਾਂ ਹਾਂ ਗੱਲ ਬਣੀ ਨਾ।
ਹੁਣ ਇਹਦਾ ਚੈਨ ਚੂਨ ਸੈੱਟ ਸਾਰਾ ਨਵਾਂ ਪਵਾਉਂਗੇ। ਜਰ ਤਾਂ ਲੱਗੀ ਵੀ ਆਈ ਇਹਨੂੰ।
ਰੰਗ ਰੰਗ ਹੋਣਾ।
ਵਾਦਾ ਨਾ
ਹਾਂ, ਰੰਗ ਕਰਕੇ ਸੈੱਟ ਹੋ ਜਾਂਦੀ ਇਹ ਸਾਰੀ। ਕਰਨ ਨੇ ਲਈ ਭਜਾਉਣਾ, ਦੇਖਿਓ ਇਹਨੂੰ। ਉਹੀ ਭਜਾਊਗਾ।
ਤੁਸੀਂ ਐਂ ਕਰੋ, ਇੱਧਰ ਆਓ, ਇੱਧਰ ਮੈਂ ਦੱਸਿਆ
ਹੂੰ।
ਵੈਸੇ ਪਾਣੀ ਜ਼ਿਆਦਾ ਵੇਸਟ ਹੋ ਗਿਆ ਵਾ ਨਾ।
ਹੋਰ ਹੈ ਨਹੀਂ ਕੁਮਾਰ ਦਾ ਨਹੀਂ ਆਉਂਦਾ ਤੁਹਾਨੂੰ।
ਦੱਸ।
ਥੋੜੀ ਜਿਹੀ ਘੱਟ ਬਰਾਬਰ ਕਰ ਲਓ।
ਘੱਟ ਬਰਾਬਰ ਲਾਓ, ਘੱਟ ਬਰਾਬਰ
ਹਾਏ, ਹੁਣ ਇਹਨਾਂ ਨੇ ਕਰ ਕਰਵਾ ਕੇ ਵਿੱਚ ਬਾਅਦ ਚ ਕਹਿਣਾ ਕਿਆ ਕਰਿਆ ਦਾ।
ਕੋਈ ਨਾ।
ਦੇਖ ਲਓ, ਮੈਨੂੰ ਪਤਾ ਹੈ, ਮੈਨੂੰ ਪਤਾ ਹੈ, ਮੈਨੂੰ ਪਤਾ ਹੈ।
ਦਿਖਦਾ ਹੀ ਯਾਰ ਉਹਨੂੰ ਵੀ ਕਿੰਨਾ ਕਿਆ ਕਰਦੀ ਹੈ। ਕੋਈ ਨਵੀਂ ਗੱਲ ਹੈ ਇਹ ਦੱਸਣੇ ਵਾਲੀ? ਸਭ ਨੂੰ ਦਿਖਦਾ ਵੀ ਤੂੰ ਕਿਆ ਕਰਦੀ ਹੈ।
ਲੈ ਬੰਦਾ ਕਰਦਾ ਹੀ ਆ, ਜਿੰਨਾ ਕੁ ਹੈਗਾ ਐ ਤਾਂ ਹੈ ਨਹੀਂ ਵੀ ਵਿਹਲੇ ਖੜੇ ਆ।
ਦੇਖ ਤੂੰ ਉਹ ਬਾਹਰ ਬਾਹਰ ਘੁਮਾ ਕੇ ਆਈ ਹੈ ਨਾ, ਬਸ ਤੈਨੂੰ ਐਨੀ ਕੇ ਗਲਤੀ ਬਸ ਉਹਨੇ ਕਹਦਾ ਵਰਤ ਲਈ।
ਬਾਹਰ ਬਾਹਰ ਨਹੀਂ, ਅੰਦਰ ਵੀ ਘਮਾਇਆ ਥੋੜਾ ਜਿਹਾ, ਉਹ ਸੁੱਕਾ ਜ਼ਿਆਦਾ, ਉਹਦੇ ਤੇ ਪਾਣੀ ਉਹ ਹੋ ਕੇ ਫੇਰ ਹੋਣਾ।
ਸੁਖਵੀਰ ਨਹੀਂ ਘੁਮਾਇਆ ਤੈਂ।
ਚੰਗਾ ਚੰਗਾ।
ਮੰਮੀ ਕਈ ਵਾਰ ਤਾਂ ਆਇਓ ਬੇਬਸ ਹੋ ਜਾਂਦੀ, ਚੱਲ ਠੀਕ ਆ, ਬਸ ਠੀਕ ਆ, ਮੈਂ ਨਹੀਂ ਕਰਿਆ, ਮੈਂ ਠੀਕ ਆ।
ਹੋਰ ਕਿਆ, ਲੜਾਈ ਉਹ ਖਤਮ ਕਰਨੀ ਆ। ਵੈਸੇ ਕਈ ਵਾਰ ਮੇਰੇ ਵੀ ਭਾਰਾ ਹਾਈ ਹੋ ਜਾਂਦਾ, ਹੋਰ ਤਾਂ ਕੁਛ ਨਹੀਂ।
ਚਾਚੇ ਨਾਲ ਜ਼ਿਆਦਾ ਹੁੰਦਾ ਤੁਹਾਡਾ।
ਚਾਚੇ ਨਾਲ ਆਏ ਹੁੰਦਾ, ਚਾਚੇ ਨੇ ਕਿਹੜਾ ਕੁਛ ਕਹਿਣਾ ਹੁੰਦਾ ਨਾ।
ਹੋਰ ਕੀ।
ਇਹ ਦੇਖਤਾ ਬੰਦੇ ਨੇ ਕੰਮ ਕਰਿਆ ਵਾ ਸਾਈਕਲ ਦਾ, ਇਹਨੂੰ ਲੱਗਦਾ ਪਤਾ ਦੁਕਾਨ 'ਤੇ ਲੱਗੇ ਵੇ ਤੇ।
ਕਹਿੰਦੇ ਹੂੰ।
ਪੈਂਚਰ ਵਾਲੀ ਦੁਕਾਨ ਮੇਰੀ ਹੁੰਦੀ ਸੀ ਪਹਿਲਾਂ ਪਹਿਲਾਂ ਪਿਛਲੇ ਜਨਮ 'ਚ, ਕਿਸੇ
ਵੀ
ਅੱਛਾ,
ਨੇ ਕਰੀ ਨਹੀਂ ਸੀ। ਉਹਦੇ ਬਾਅਦ ਮੈਂ ਮਰ ਗਿਆ, ਮੈਂ ਕਿਹਾ ਪੈਂਚਰ ਵਾਲੇ ਕੰਮ ਨਹੀਂ ਕਰਨਾ ਤੇਰਾ ਮੁੜ ਕੇ।
ਹਾਂ,
ਹਾਂ
ਫਿਰ ਕਰਨਾ ਪੈ ਗਿਆ।
ਹਾਂ, ਫਿਰ ਹੁਣ ਪਤਾ ਨਹੀਂ ਕਰਵਾ ਦਿੰਦੀਆਂ ਬਾਈ ਜਨਾਨੀਆਂ, ਕਰਦੀਆਂ ਘਰ ਦੇ ਕੰਮ।
ਅੱਛਾ।
ਹਾਂ, ਤੇ ਹੁਣ ਕਿਆ, ਹੁਣ ਦੇਖ ਇੱਧਰ, ਜਾਤੇ ਜਨਾਨੀ ਘਰ ਆ ਜਾਂਦੀ ਹੈ, ਜਾਤੇ ਬੰਦੇ ਨੂੰ ਦਿਹਾੜੀਦਾਰ ਵੀ ਕਰਨਾ ਪੈਂਦਾ, ਠੱਗੀਆਂ ਗੋਲੀਆਂ ਮਾਰਨੀਆਂ ਪੈਂਦੀਆਂ।
ਕੰਮ ਲਾਉਂਦੀ ਹੈ ਜਨਾਨੀ, ਵਿਹਲੇ ਨਹੀਂ ਬੈਠਣ ਦਿੰਦੀ, ਆਹ ਗੱਲ ਆ।
ਬਿਮਾਰੀਆਂ ਤੋਂ ਬਚਾਉਂਦੀ ਹੈ ਜਨਾਨੀ।
ਹਾਂ, ਵੀ ਕੰਮ ਕਰੋ ਭਾਈ, ਮਿਹਨਤ ਕਰੋ, ਕੰਮ ਲਾਉਂਦੀ ਆ। ਹੁਣ ਮਾੜੇ ਚੰਗੇ ਕੰਮ ਕਰਨਾ ਉਹ ਤਾਂ ਤੁਹਾਡਾ ਹੀ ਆਪਣੀ ਸੋਚ ਆ।
ਪਿੱਛੇ ਹੱਗ ਸੋਚ।
ਹਾਂ,
ਮਿਰਚਾਂ ਲੱਗੀਆਂ ਮਿਰਚਾਂ। ਇਹ ਮੈਨੂੰ ਇੱਕ ਕੁਐਸਚਨ ਆਇਆ, ਕਹਿੰਦੇ ਦੱਸੋ ਮਿਰਚਾਂ ਕਿਹੜੇ ਮੌਸਮ 'ਚ ਲੱਗਦੀਆਂ?
ਅੱਛਾ,
ਜਦ ਸੱਚ ਬੋਲ ਦੋ ਉਦੋਂ ਮਿਰਚਾਂ ਲੱਗ ਜਾਂਦੀਆਂ।
ਹਾਂ।
ਜੇ ਸੱਚ ਬੋਲਦੇ ਨੇ ਵਿੱਚ ਉਹਦੇ ਲੱਗਦੀ ਹੈ। ਜਿਵੇਂ ਹੁਣ ਤੇਰੇ ਪਾਪਾ ਨੂੰ ਮੈਂ ਕੋਈ ਸੱਚ ਗੱਲ ਕਹਿਤੀ, ਜਿਹਦੇ ਮਿਰਚਾਂ ਲੱਗ ਜਾਂਦੀਆਂ।
ਲੈ ਹੁਣ ਪਾਣੀ ਮੜ ਜਾ, ਪਾਣੀ ਪਾਣੀ
ਹੂੰ।
ਚੱਲ ਤੂੰ ਪਾਣੀ ਮਾਰਦੇ ਹੁਣ, ਕੁੱਤਾ ਕਰ ਦੇਖ ਲੈ ਹੁਣ ਤੈਨੂੰ ਪ੍ਰੈਸ਼ਰ ਮਾਰਦੀ ਨੇ ਵੀ ਕਿਹੋ ਜਿਹਾ ਮਾਰਦੀ ਤੂੰ ਪ੍ਰੈਸ਼ਰ।
ਆਹ ਦੇਖੋ, ਮੈਂ ਘੱਟ ਛੱਡਿਆ, ਦੇਖ ਲਓ,
ਜਿਹੜਾ ਪ੍ਰੈਸ਼ਰ ਹੈਗਾ ਉੱਤਰਨਾ ਨਾ ਸਮਾਨ ਪ੍ਰੈਸ਼ਰ ਮਾਰ ਦੇ ਉੱਤਰਨਾ।
ਆਏ
ਦੇਖ ਲਓ, ਮੈਂ ਨਵੀਂ ਕਰਤੀ ਹੈ।
ਵਾਹ, very good mom, very good.
ਟਕਾ ਕੇ ਮਾਰਨਾ ਪੈਂਦਾ ਪਾਣੀ ਅੰਦਰ।
ਉਹ ਪਾਪਾ ਨੂੰ ਕਿੱਥੇ ਆਉਂਦਾ ਯਾਰ।
ਆਹ ਥੋੜੀ ਥੋੜੀ ਇੰਨੀ ਜ਼ੋਰ ਦੀ ਲੈ, ਬਸ ਹੁਣ ਪਾਣੀ ਦੇਰ ਤੋਂ ਜਾਂਦਾ।
ਯਾਰ ਮੰਮੀ ਪਾਪਾ ਨੂੰ ਕਿੱਥੇ ਪਤਾ।
ਲੈ ਲੈ ਲੈ, ਉਹ ਗਾਣੇ ਬਹੁਤ ਫੇਰ ਕਰਤਾ।
ਬੰਦ ਕਰ ਗਏ, ਗੋਹਾ ਨਾ ਕਰ।
ਲਿਫਾਫੇ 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 ਲੱਗ ਰਹੇ ਨੇ।
ਮੰਮੀ ਕਹਿੰਦੀ ਫੇਰ ਕਰਦਾ। ਆਹ ਹੋ ਗਈ ਅੱਧ ਤੇ ਵੱਧ ਸਾਫ਼ ਇਹ। ਹੁਣ ਇਹ ਵੀ ਕਹਿੰਦੀ ਹੋਣੀ ਹੈ ਸ਼ੁਕਰ ਆ ਮੇਰੀ ਜੂਨ ਸੁਧਰੂ।
ਰੰਗ ਰੂਪ ਰੱਖ ਕੇ ਤਾਂ ਵਧੀਆ ਬਣ ਗਿਆ।
ਚਲੋ।
ਸਾਫ ਕਰਕੇ ਸਰਦਾਰ ਦੀ।
ਕਹੋ ਵੈਰੀ ਗੁੱਡ।
ਵੈਰੀ ਗੁੱਡ ਨੀ।
ਚਲੋ ਬੜਾ ਸੀ ਫਤਿਹ। ਹੁਣ ਮੈਂ ਦੇਖਦਾ ਨਹਾ ਧੋ ਕੇ ਵੀ ਰੋਪੜ ਨੂੰ ਜਾਣਾ ਜਾਂ ਰੈਸਟ ਕਰੀਏ, ਮਿਸਤਰੀ ਦਾ ਆਉਣਾ ਕੱਲ੍ਹ ਨੂੰ,
ਅੱਜ ਚੀਨੀ ਨਹੀਂ, ਅੱਜ ਚੀਨੀ ਮਿਲ ਜੂਗੀ?
ਅੱਜ ਨਹੀਂ। ਚਲੋ ਜੀ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ ਕਿਸੇ ਚ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਜੀ।
ਠੀਕ ਆ ਜੀ।